ਵੀਡੀਓ ਆਪਣੀ ਇੱਕ ਬੜੇ ਖਾਸ ਟੌਪਿਕ ਤੇ ਆਉਣ ਵਾਲੀ ਆ। ਆਹ ਦੇਖ ਸਕਦੇ ਆ ਤੁਹਾਡੇ ਆਲੇ ਦੁਆਲੇ ਦੀ ਬਨਸਪਤੀ। ਇਹਨੂੰ ਗੋਖਰੂ ਜਾਂ ਆਪਣੀ ਭਾਸ਼ਾ ਦੇ ਵਿੱਚ ਪੰਜਾਬੀ 'ਚ ਭੱਖੜਾ ਵੀ ਕਹਿੰਦੇ ਆ। ਇਹ ਆਮ ਹੀ ਮਤਲਬ ਰਸਤਿਆਂ ਦੇ ਵਿੱਚ, ਖੇਤਾਂ ਦੇ ਵਿੱਚ, ਖਾਲੀ ਜਗ੍ਹਾ ਤੇ ਹੋਇਆ ਹੁੰਦਾ ਆ, ਪਰ ਲੋਕਾਂ ਨੂੰ ਇਹਦੇ ਫਾਇਦੇ ਨਹੀਂ ਪਤਾ। ਆਪਾਂ ਕੁਝ ਕਿਤਾਬਾਂ ਹੁਣ ਪੜ੍ਹ ਰਹੇ ਆ ayurveda ਬਾਰੇ, ਉਹਦੇ ਵਿੱਚ ਇਹਦਾ ਜ਼ਿਕਰ ਸੀਗਾ। ਉਹੀ ਚੀਜ਼ਾਂ ਆਪਾਂ ਤੁਹਾਨੂੰ ਦੱਸ ਦੇਣੀਆਂ, ਇਹਨੂੰ ਕਿੱਦਾਂ ਵਰਤੋਂ 'ਚ ਲਿਆਉਣਾ ਚਾਹੀਦਾ, ਕੀ ਕਰਨਾ ਚਾਹੀਦਾ। ਤੁਹਾਡੇ ਆਲੇ ਦੁਆਲੇ ਜਿਹੜੀ ਬਨਸਪਤੀ ਆ, ਇਹ ਤੁਹਾਡੇ ਕੰਮ ਦੀ ਆ ਬਹੁਤ। ਇਹ ਲੋਕੀ ਇਹ ਚੀਜ਼ਾਂ ਤੋਂ ਦੂਰ ਹੁੰਦੇ ਜਾ ਰਹੇ ਆ। ਆਪਣੇ ਆਲੇ ਦੁਆਲੇ ਵਿੱਚ ਦੇ ਨਾ ਬਨਸਪਤੀ ਇੱਦਾਂ ਇੱਦਾਂ ਦੀਆਂ ਚੀਜ਼ਾਂ ਆ, ਜਿਹਨਾਂ ਦੇ ਵਿੱਚੋਂ ਮਤਲਬ ਤੁਸੀਂ ਜਿਹਨਾਂ ਦੀ ਵਰਤੋਂ ਕਰਕੇ ਆਪਣੇ ਜੀਵਨ ਨੂੰ ਤੰਦਰੁਸਤ ਵਧੀਆ ਤਰੀਕੇ ਨਾਲ ਚੱਲਣ ਯੋਗ ਬਣਾ ਸਕਦੇ ਆ। ਤੁਹਾਨੂੰ ਕਿਸੇ ਡਾਕਟਰ ਕੋਲ ਜਾਣ ਦੀ ਕੋਈ ਲੋੜ ਨਹੀਂ। ਆਹ ਦੇਖੋ, ਸਾਡਾ ਭਰਾ ਭੱਖੜਾ ਇਕੱਠਾ ਕਰ ਰਿਹਾ। ਇਹਨੂੰ ਆਪਾਂ ਹੁਣ ਇਕੱਠਾ ਕਰਕੇ ਛਾਂ ਦੇ ਵਿੱਚ ਸੁਕਾ ਕੇ ਇਹਦੇ ਜਿਹੜੇ ਆ ਫਲ ਆ, ਇਹਨਾਂ ਨੂੰ ਤੋੜ ਲਵਾਂਗੇ ਵੱਖਰੇ। ਇਹਨੂੰ ਆਪਾਂ ਮਤਲਬ ਕੁੱਟ ਕੇ, ਇਹਨੂੰ ਮਿਕਸੀ 'ਚ ਪੀਸ ਕੇ ਨਹੀਂ ਤੁਸੀਂ ਕੁੱਟਣਾ, ਇਹਨੂੰ ਚੱਠੂ, ਲੋਹੇ ਦਾ ਚੱਠੂ ਦੇ ਵਿੱਚ ਕੁੱਟਣਾ ਜਾਂ ਕੂੰਡੇ ਦੇ ਵਿੱਚ ਕੁੱਟਣਾ ਆ। ਠੀਕ ਆ ਜੀ, ਮਿਕਸੀ 'ਚ ਨਹੀਂ ਪੀਸਣਾ ਤੇ ਛਾਂ ਦੇ ਵਿੱਚ ਇਹਨੂੰ ਸੁਕਾਉਣਾ ਆ। ਸੁਕਾ ਕੇ ਇਹਦਾ ਚੂਰਨ ਬਣਾ ਲੈਣਾ ਆ। ਇਹ ਤਾਂ ਹੋ ਗਈ ਇਹਦੀ ਵਿਧੀ। ਇਹ ਤੁਹਾਨੂੰ ਦੱਸੂੰਗਾ ਕਿਹੜੇ ਕਿਹੜੇ ਕੰਮਾਂ ਦੇ ਵਿੱਚ ਵਰਤੋਂ ਚ ਆਉਂਦਾ। ਇਹਦੀਆਂ ਜਿਹੜੀਆਂ ਜੜ੍ਹਾਂ ਜਾਂ ਸਾਰਾ ਕੁਛ ਆ, ਜਿਹੜੀਆਂ ਜੜ੍ਹਾਂ, ਇਹਨੂੰ ਕੁੱਟ ਕੇ ਤੁਸੀਂ ਇਹਦਾ ਕਾੜ੍ਹਾ ਬਣਾ ਕੇ ਵੀ ਪੀ ਸਕਦੇ ਆ। ਇਹ ਬਹੁਤ ਹੀ ਮਤਲਬ ਫਾਇਦੇਮੰਦ ਚੀਜ਼ਾਂ ਆ। ਜਿਹੜੇ ਲੋਕਾਂ ਨੂੰ ਵਾਰ-ਵਾਰ ਕਫ ਆਉਂਦੀ ਰਹਿੰਦੀ ਆ, ਪ੍ਰੋਬਲਮ ਆ ਕਫ ਦੀ ਜਾਂ ਸਾਹ ਲੈਣ 'ਚ ਪ੍ਰੋਬਲਮ ਆਉਂਦੀ ਆ, ਇਹ ਜਿਹੜਾ ਚੂਰਨ ਤੁਸੀਂ ਬਣਾਉਣਾ, ਉਹ ਸ਼ਾਮ ਨੂੰ ਜਾਂ ਸਵੇਰ ਨੂੰ, ਜਿਹੜਾ ਟਾਈਮ ਤੁਹਾਡਾ ਟਾਈਮ ਲੱਗੇ, ਕੋਸੇ ਪਾਣੀ ਦੇ ਨਾਲ ਅੱਧਾ ਚਮਚ ਤੁਸੀਂ ਇਹਦਾ ਸੇਵਨ ਕਰਨਾ ਆ ਤੇ ਤੁਸੀਂ ਕਫ ਦੀ ਪ੍ਰੋਬਲਮ ਤੋਂ ਤੁਹਾਡੀ ਦੂਰ ਹੋ ਜਾਊਗੀ। ਹੋਰ ਜਿੱਦਾਂ ਜਿਹੜੇ ਬੰਦਿਆਂ ਨੂੰ ਸਰੀਰਕ ਪ੍ਰੋਬਲਮ ਆ, ਸਰੀਰ ਦੇ ਵਿੱਚ ਜਾਨ ਨਹੀਂ ਲੱਗਦੀ, ਬਹੁਤ ਕਮਜ਼ੋਰ ਨੇ, ਉਹ ਵੀ ਇਹਦਾ ਅੱਧਾ ਚਮਚ ਜਾਂ ਇੱਕ ਚਮਚ ਸ਼ਾਮ ਨੂੰ ਦੁੱਧ ਦੇ ਨਾਲ ਲੈ ਸਕਦੇ ਆ ਜਾਂ ਗਰਮ ਪਾਣੀ ਦੇ ਨਾਲ, ਕੋਸੇ ਪਾਣੀ ਨਾਲ, ਤੇ ਤੁਹਾਡੇ ਸਰੀਰ ਦੀ ਕਮਜ਼ੋਰੀ ਦੂਰ ਹੋ ਜਾਊਗੀ। ਹੋਰ ਜਿਹੜੇ ਭੈਣ ਭਰਾ ਜਾਂ ਕੁਛ ਆ, ਜਿਨ੍ਹਾਂ ਨੂੰ ਮਤਲਬ ਬੱਚਾ ਮਾਂ-ਬਾਪ ਬਣਨ ਦੇ ਚਾਹਵਾਨ ਨੇ ਤੇ ਮਾਂ-ਬਾਪ ਨਹੀਂ ਬਣ ਸਕਦੇ, ਉਹ ਵੀ ਇਹ ਚੀਜ਼ ਦਾ ਸੇਵਨ ਕਰਨ ਨਾਲ ਉਹਨਾਂ ਨੂੰ ਵੀ ਇਹ ਚੀਜ਼ ਦੇ ਵਿੱਚ ਫਾਇਦਾ ਮਿਲਦਾ ਆ। ਹੋਰ ਇਹ ਅਨੰਤ ਹੀ ਫਾਇਦੇ ਆ ਇਹਨਾਂ ਦੇ। ਜਿੱਦਾਂ ਆਪਾਂ ਨੂੰ ਬਾਥਰੂਮ ਪਿਸ਼ਾਬ ਕਰਨ ਦੇ ਪ੍ਰੋਬਲਮਾਂ ਹੁੰਦੀਆਂ ਆ, ਇਹਦਾ ਜਿਹੜਾ ਕਾੜ੍ਹਾ ਆ, ਉਹਨੂੰ ਪੀਣ ਨਾਲ ਤੁਹਾਡੇ ਮਤਲਬ ਕਿਡਨੀਆਂ ਸਾਫ਼ ਹੋ ਕੇ ਤੁਹਾਡੇ ਜਿਹੜੀ ਸਰੀਰ ਦੀ ਗੰਦਗੀ ਉਹ ਬਾਹਰ ਨਿਕਲ ਜਾਂਦੀ ਆ। ਇਹ ayurveda ਦੇ ਵਿੱਚ ਇਹ ਆਪਣੇ ਆਲੇ ਦੁਆਲੇ ਦੀ ਜਿਹੜੀ ਬਨਸਪਤੀਆਂ ਆ, ਉਹਨਾਂ ਨੂੰ ਆਪਾਂ ਭੁੱਲ ਚੁੱਕੇ ਆ। ਪਹਿਲਾਂ ਜਿਹੜੇ ਆਪਣੇ ਪੁਰਾਣੇ ਬਜ਼ੁਰਗ ਸੀਗੇ, 100-100 ਸਾਲ ਤੱਕ ਜੀਂਦੇ ਸੀਗੇ, ਉਹ ਇਹੀ ਚੀਜ਼ਾਂ ਦੀ ਬਦੌਲਤ ਸੀਗੇ, ਕਿਉਂਕਿ ਉਹਨਾਂ ਨੇ ਆਪਣੇ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਇਹ ਚੀਜ਼ਾਂ ਦੀ ਵਰਤੋਂ ਕਰਦੇ ਸੀਗੇ ਤੇ ਇਸੇ ਕਾਰਨ ਉਹ ਲੰਬੀ ਜ਼ਿੰਦਗੀ ਜੀਂਦੇ ਸੀ, ਬਿਮਾਰੀਆਂ ਤੋਂ ਰਹਿਤ ਰਹਿੰਦੇ ਸੀਗੇ। ਆਹ ਦੇਖੋ ਸਾਡਾ ਭਰਾ ਦੀਪਾ, ਇਹਨੂੰ ਭੱਖੜੇ ਨੂੰ ਸਾਰੇ ਨੂੰ ਕੱਢ ਲੈਣਾ ਆਪਾਂ। ਆਹ ਰਸਤੇ ਦੇ ਵਿੱਚ ਆ, ਇਹਦਾ ਆਪਾਂ ਬੀ ਵੀ ਖਰਾਬ ਨਹੀਂ ਕਰੀਦਾ।
ਤੇ ਇਹਦੀ ਵਰਤੋਂ ਆਪਾਂ ਸਹੀ ਤਰੀਕੇ ਨਾਲ ਕਰਾਂਗੇ।
ਇਹ ਹੈ
ਆ ਦੇਖ ਲਓ, ਇਹ ਭੱਖੜਾ ਹੈ, ਇਹਨੂੰ ਗੋਖਰੂ ਵੀ ਕਹਿੰਦੇ ਆ। ਆ ਜੱਸਾ ਵੀ ਆ। ਕਿਸੇ ਨੂੰ ਵੀ ਕੋਈ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਆ, ਇਹਦੀ ਤੁਸੀਂ ਵਰਤੋਂ ਕਰ ਸਕਦੇ ਆ। ਮੰਨ ਲਓ ਕਫ।
ਨੈਚੁਰਲ ਆ ਇਹ ਚੀਜ਼।
ਨੈਚੁਰਲ ਚੀਜ਼ ਆ, ਸਾਈਡ ਇਫੈਕਟ ਕੁਛ ਨਹੀਂ ਹੈਗਾ। ਜੇ ਤੁਸੀਂ ਤੰਦਰੁਸਤ ਵੀ ਆ ਤਾਂ ਵੀ ਤੁਸੀਂ ਇਹਦੀ ਵਰਤੋਂ ਕਰ ਸਕਦੇ ਆ। ਇਹ ਨਹੀਂ ਕਿ ਜੇ ਕੋਈ ਬਿਮਾਰ ਆ ਤਾਂ ਹੀ ਆ, ਉਦਾਂ ਵੀ ਤੁਸੀਂ ਇਹਦੀ ਵਰਤੋਂ ਕਰ ਸਕਦੇ ਆ। ਤੇ
ਮਤਲਬ ਇਹ ਸਾਰਿਆਂ ਨੂੰ ਫਾਇਦੇਮੰਦ ਆ।
ਹਾਂ, ਹਰ ਚੀਜ਼ ਲਈ ਤੁਸੀਂ ਇਹਦੀ ਵਰਤੋਂ ਮਤਲਬ ਕਰਨੀ ਆ ਆਪਣੇ ਸਰੀਰ ਦੇ ਵਿੱਚ। ਕਦੇ ਇਹਦਾ ਕਾੜਾ ਬਣਾ ਕੇ, ਇਹਦੀ ਜੜ੍ਹਾਂ ਦਾ ਤੇ ਆ ਜਿਹੜਾ ਉੱਪਰਲਾ ਆ, ਇਹਦਾ ਕਾੜਾ ਬਣਾ ਕੇ ਇਹਨੂੰ, ਆ ਜਿਹੜਾ ਇਹਦਾ ਫਲ ਆ, ਇਹਨੂੰ ਛਾਂ 'ਚ ਸੁਕਾ ਕੇ ਇਹਦਾ ਚੂਰਨ ਬਣਾ ਲੈਣਾ ਆ। ਹਾਂਜੀ, ਸਾਰੇ ਭਰਾਵਾਂ ਤੱਕ ਇਹ ਵੀਡੀਓ ਪਹੁੰਚਾਇਓ ਤੇ ਧੰਨਵਾਦ ਜੀ ਸਾਰਿਆਂ ਦਾ। ਹਾਂਜੀ।